ਜਿਹੜਾ ਥਾਇਰਾਇਡ ਹੈ ਨਾ, ਇਹ ਗਲੈਂਡ ਹੈਗਾ, ਗ੍ਰੰਥੀ ਹੈ, ਇਹ ਤੇ ਗਲੇ ਦੇ ਵਿੱਚ ਹੁੰਦੀ ਹੈ ਜੀ।
ਹੂੰ।
ਇਹ ਦੋ ਤਰ੍ਹਾਂ ਦਾ ਥਾਇਰਾਇਡ ਹੁੰਦਾ। ਇੱਕ ਥਾਇਰਾਇਡ ਲੋੜ ਤੋਂ ਵੱਧ ਓਵਰ ਐਕਟਿਵ ਹੋ ਜਾਂਦਾ, ਉਹਨੂੰ ਆਪਾਂ ਹਾਈਪਰ ਕਹਿ ਦਿੰਦੇ ਆ। ਇੱਕ ਜਦੋਂ ਲੋੜ ਤੋਂ ਘੱਟ ਕੰਮ ਕਰਦਾ, ਉਹਨੂੰ ਆਪਾਂ ਹਾਈਪੋ ਕਹਿ ਦਿੰਦੇ ਆ। ਲੇਡੀਜ਼ ਦੇ ਵਿੱਚ ਪ੍ਰੋਬਲਮ ਆਉਂਦੀ, ਸਾਡੀਆਂ ਭੈਣਾਂ 'ਚ ਪ੍ਰੋਬਲਮ ਆਉਂਦੀ, ਉਹ ਆਉਂਦੀ ਹੈ ਘੱਟ ਕੰਮ ਕਰਨ ਵਾਲੇ ਦੀ, ਮੋਟਾਪੇ, ਹਾਂ, ਮੋਟਾਪੇ ਵਾਲਾ ਜਿਹੜਾ ਹਾਈਪੋ ਹੈ।
ਹਾਈਪੋ ਦੀ।
ਮਰਦਾਂ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਪਰ ਘੱਟ ਆਉਂਦੀ ਹੈ ਐਜ਼ ਕੰਪੇਅਰ ਟੂ ਫੀਮੇਲ। ਤੇ ਜੇ ਆਪਾਂ ਇਹਨੂੰ ਠੀਕ ਕਰਨਾ ਚਾਹੁੰਦੇ ਆ ਜਾਂ ਇਹਦੀ ਜਿਹੜੀ ਗੋਲੀ ਆਪਾਂ ਖਾਂਦੇ ਆ ਸਾਰੀ ਉਮਰ ਨਹੀਂ ਖਾਣੀ, ਬਹੁਤ ਆਸਾਨ ਸਾਡੇ ਕੋਲ ਆਯੁਰਵੈਦਿਕ ਫਾਰਮੂਲਾ ਹੈਗਾ ਜਿਹੜਾ ਸਾਡੀ ਆਲਰੇਡੀ ਕਿਚਨ ਦੇ ਵਿੱਚ ਹੀ ਹੈਗਾ, ਜਿਹਨੂੰ ਆਪਾਂ ਕਿਚਨ ਆਈਟਮਸ ਕਹਿ ਦਿੰਦੇ ਆ।
ਠੀਕ ਹੈ।
ਰਸੋਈ ਦੀਆਂ ਚੀਜ਼ਾਂ ਜਿਹੜੀਆਂ ਆਮ ਤੌਰ ਤੇ ਮਿਰਚ ਮਸਾਲੇ ਵਾਲੀ ਜਿਹੜੀ ਸਾਡੀ ਡੱਬੀ ਉਹ 'ਚ ਪਈਆਂ ਹੁੰਦੀਆਂ। ਇੱਕ ਤਰੀਕਾ ਹੈ, ਇੱਕ ਗੁਣ ਹੈ ਆਯੁਰਵੇਦ ਦਾ, ਉਹਦੇ ਹਿਸਾਬ ਨਾਲ ਜੇ ਅਸੀਂ ਢਾਲ ਲਾਂਗੇ ਤੇ ਸਾਡਾ ਜਿਹੜਾ ਹਾਈਪੋ ਹਾਈਪੋਥਾਇਰਾਇਡ ਹੈ, ਜਿਹੜਾ ਲੋੜ ਤੋਂ ਘੱਟ ਕੰਮ ਕਰਨ ਵਾਲਾ ਥਾਇਰਾਇਡ ਹੈ, ਜਿਹਦੇ ਕਰਕੇ ਅਕਸਰ ਫੀਮੇਲਸ ਦੇ ਵਿੱਚ ਪੀਸੀਓਡੀ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਮੋਟਾਪੇ ਦੀ ਪ੍ਰੋਬਲਮ ਆ ਜਾਂਦੀ ਹੈ, ਜਿਹੜੀਆਂ ਫੀਮੇਲਸ ਨੇ ਆਪਣੀਆਂ ਉਹ ਸ਼ੇਪਲੈਸ ਹੋ ਜਾਂਦੀਆਂ ਨੇ।
ਹੂੰ। ਬਾਂਝਪਨ ਦੀ ਵੀ ਪ੍ਰੋਬਲਮ ਆ।
ਬਾਂਝਪਨ ਦੀ ਵੀ ਪ੍ਰੋਬਲਮ ਆਉਂਦੀ। ਫਰੂਕੀ ਸਾਹਿਬ, ਬਿਲਕੁਲ ਠੀਕ ਕਿਹਾ ਤੁਸੀਂ।
ਹੂੰ।
ਇਹ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜੇ ਤੁਸੀਂ ਝੇਲ ਰਹੇ ਹੋ ਤਾਂ ਤੁਸੀਂ ਨਾ ਝੇਲੋ। ਜਿਨ੍ਹਾਂ ਨੂੰ ਪ੍ਰੋਬਲਮਾਂ ਨਹੀਂ ਹੈਗੀਆਂ ਇੱਦਾਂ ਦੀਆਂ, ਉਹ ਵੀ ਜੇ ਲੈਣ ਇਹ ਫਾਰਮੂਲੇ ਨੂੰ, ਉਹਨਾਂ ਨੂੰ ਵੀ ਇਹ ਜਿਹੜੀ ਪ੍ਰੋਬਲਮ ਹੈ ਹਾਈਪੋਥਾਇਰਾਇਡ ਦੀ ਹੋਣ ਤੋਂ ਬਚਾਅ ਹੋ ਸਕਦਾ। ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ। ਜਿਹੜਾ ਥਾਇਰਾਇਡ ਹੈ ਨਾ, ਇਹ ਗਲੈਂਡ ਹੈਗਾ, ਗ੍ਰੰਥੀ ਹੈ, ਇਹ ਤੇ ਗਲੇ ਦੇ ਵਿੱਚ ਹੁੰਦੀ ਹੈ ਜੀ।
ਹੂੰ।
ਇਹ ਦੋ ਤਰ੍ਹਾਂ ਦਾ ਥਾਇਰਾਇਡ ਹੁੰਦਾ। ਇੱਕ ਥਾਇਰਾਇਡ ਲੋੜ ਤੋਂ ਵੱਧ ਓਵਰ ਐਕਟਿਵ ਹੋ ਜਾਂਦਾ, ਉਹਨੂੰ ਆਪਾਂ ਹਾਈਪਰ ਕਹਿ ਦਿੰਦੇ ਹਾਂ। ਇੱਕ ਜਦੋਂ ਲੋੜ ਤੋਂ ਘੱਟ ਕੰਮ ਕਰਦਾ, ਉਹਨੂੰ ਆਪਾਂ ਹਾਈਪੋ ਕਹਿ ਦਿੰਦੇ ਹਾਂ।
ਠੀਕ ਹੈ।
ਤੇ ਮੋਸਟਲੀ ਜਿਹੜਾ ਬੀਬੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਲੇਡੀਜ਼ ਦੇ ਵਿੱਚ ਪ੍ਰੋਬਲਮ ਆਉਂਦੀ, ਸਾਡੀਆਂ ਭੈਣਾਂ 'ਚ ਪ੍ਰੋਬਲਮ ਆਉਂਦੀ, ਉਹ ਆਉਂਦੀ ਹੈ ਘੱਟ ਕੰਮ ਕਰਨ ਵਾਲੇ ਦੀ, ਮੋਟਾਪੇ, ਹਾਂ, ਮੋਟਾਪੇ ਵਾਲਾ ਜਿਹੜਾ ਹਾਈਪੋ ਹੈ।
ਹਾਈਪੋ ਦੀ।
ਤੇ ਮਰਦਾਂ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਪਰ ਘੱਟ ਆਉਂਦੀ ਹੈ ਐਜ਼ ਕੰਪੇਅਰ ਟੂ ਫੀਮੇਲ। ਤੇ ਜੇ ਆਪਾਂ ਇਹਨੂੰ ਠੀਕ ਕਰਨਾ ਚਾਹੁੰਦੇ ਆ ਜਾਂ ਇਹਦੀ ਜਿਹੜੀ ਗੋਲੀ ਆਪਾਂ ਖਾਂਦੇ ਆ ਸਾਰੀ ਉਮਰ ਨਹੀਂ ਖਾਣੀ, ਤੇ ਉਹਦੇ ਲਈ ਬਹੁਤ ਆਸਾਨ ਸਾਡੇ ਕੋਲ ਆਯੁਰਵੈਦਿਕ ਫਾਰਮੂਲਾ ਹੈਗਾ ਜਿਹੜਾ ਸਾਡੀ ਆਲਰੇਡੀ ਕਿਚਨ ਦੇ ਵਿੱਚ ਹੀ ਹੈਗਾ, ਜਿਹਨੂੰ ਆਪਾਂ ਕਿਚਨ ਆਈਟਮਸ ਕਹਿ ਦਿੰਦੇ ਆ।
ਹੂੰ। ਠੀਕ ਹੈ।
ਰਸੋਈ ਦੀਆਂ ਚੀਜ਼ਾਂ ਜਿਹੜੀਆਂ ਆਮ ਤੌਰ ਤੇ ਮਿਰਚ ਮਸਾਲੇ ਵਾਲੀ ਜਿਹੜੀ ਸਾਡੀ ਡੱਬੀ ਉਹ 'ਚ ਪਈਆਂ ਹੁੰਦੀਆਂ, ਉਹਨੂੰ ਇੱਕ ਤਰੀਕਾ ਹੈ, ਇੱਕ ਗੁਣ ਹੈ ਆਯੁਰਵੇਦ ਦਾ, ਉਹਦੇ ਹਿਸਾਬ ਨਾਲ ਜੇ ਅਸੀਂ ਢਾਲ ਲਾਂਗੇ ਤੇ ਸਾਡਾ ਜਿਹੜਾ ਹਾਈਪੋ ਹਾਈਪੋਥਾਇਰਾਇਡ ਹੈ, ਜਿਹੜਾ ਲੋੜ ਤੋਂ ਘੱਟ ਕੰਮ ਕਰਨ ਵਾਲਾ ਥਾਇਰਾਇਡ ਹੈ, ਜਿਹਦੇ ਕਰਕੇ ਅਕਸਰ ਫੀਮੇਲਸ ਦੇ ਵਿੱਚ ਪੀਸੀਓਡੀ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਮੋਟਾਪੇ ਦੀ ਪ੍ਰੋਬਲਮ ਆ ਜਾਂਦੀ ਹੈ, ਜਿਹੜੀਆਂ ਫੀਮੇਲਸ ਨੇ ਆਪਣੀਆਂ ਉਹ ਸ਼ੇਪਲੈਸ ਹੋ ਜਾਂਦੀਆਂ ਨੇ।
ਹੂੰ। ਬਾਂਝਪਨ ਦੀ ਵੀ ਪ੍ਰੋਬਲਮ ਆ।
ਬਾਂਝਪਨ ਦੀ ਵੀ ਪ੍ਰੋਬਲਮ ਆਉਂਦੀ। ਫਰੂਕੀ ਸਾਹਿਬ, ਬਿਲਕੁਲ ਠੀਕ ਕਿਹਾ ਤੁਸੀਂ।
ਹੂੰ।
ਇਹ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜੇ ਤੁਸੀਂ ਝੇਲ ਰਹੇ ਹੋ ਤਾਂ ਤੁਸੀਂ ਨਾ ਝੇਲੋ। ਜਿਨ੍ਹਾਂ ਨੂੰ ਪ੍ਰੋਬਲਮਾਂ ਨਹੀਂ ਹੈਗੀਆਂ ਇੱਦਾਂ ਦੀਆਂ, ਉਹ ਵੀ ਜੇ ਲੈਣ ਇਹ ਫਾਰਮੂਲੇ ਨੂੰ, ਉਹਨਾਂ ਨੂੰ ਵੀ ਇਹ ਜਿਹੜੀ ਪ੍ਰੋਬਲਮ ਹੈ ਹਾਈਪੋਥਾਇਰਾਇਡ ਦੀ ਹੋਣ ਤੋਂ ਬਚਾਅ ਹੋ ਸਕਦਾ। ਦੇਖੋ ਜੀ, ਬਿਲਕੁਲ ਕਿਸੇ ਵੀ ਬਿਮਾਰੀ ਨੂੰ ਤੁਸੀਂ ਬੜੀ ਆਸਾਨੀ ਨਾਲ ਹਰਾ ਸਕਦੇ ਹੋ ਜੇ ਥੋੜ੍ਹੀ ਜਿਹੀ ਤੁਹਾਡੇ ਅੰਦਰ ਅਵੇਅਰਨੈਸ ਹੈਗੀ ਹੈ।
ਹੂੰ,
ਥੋੜ੍ਹਾ ਜਿਹਾ ਤੁਸੀਂ ਆਪਣਾ ਪੈਨਿਕ ਹੋਣ ਦੀ ਬਜਾਏ ਇਹ ਸੋਚੋ ਵੀ ਮੈਂ ਇਸ ਪ੍ਰੋਬਲਮ 'ਚ ਆ ਗਿਆ ਵਾਂ, ਮੈਂ ਇਸ ਪ੍ਰੋਬਲਮ ਤੋਂ ਹੁਣ ਬਾਹਰ ਕਿੱਦਾਂ ਨਿਕਲਣਾ।
ਬਿਲਕੁਲ।
ਤੇ ਆਯੁਰਵੇਦ ਨੇ ਸਾਨੂੰ ਹਰ ਇੱਕ ਚੀਜ਼ ਦਾ ਇੱਕ ਰਸਤਾ, ਇੱਕ ਰਾਹ ਪਹਿਲਾਂ ਹੀ ਦੱਸਿਆ ਆ।
ਠੀਕ ਹੈ।
ਤੇ ਕੁਛ ਸਾਡੇ ਵਰਗੇ ਜਿਹੜੇ ਵੈਦ ਨੇ, ਜਿਹੜੇ ਆਪਾਂ ਕਹਿੰਦੇ ਹਾਂ ਵੀ ਆਪਾਂ ਨਿਸ਼ਕਾਮ ਸੇਵਾ ਕਰ ਰਹੇ ਹਾਂ, ਵੀ ਇੱਦਾਂ ਦੇ ਜਿਹੜੇ ਨੁਸਖੇ ਫਾਰਮੂਲੇ ਤੁਹਾਨੂੰ ਦਿੱਤੇ ਜਾਂਦੇ ਨੇ, ਤੁਸੀਂ ਇਹਨਾਂ ਨੂੰ ਘਰ ਬੈਠੇ ਅਪਣਾਓਗੇ, ਤੁਹਾਨੂੰ ਕਿਸੇ ਵੀ ਵੈਦ, ਹਕੀਮ, ਡਾਕਟਰ ਦੇ ਕੋਲ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਬੜੇ ਆਸਾਨ ਤਰੀਕੇ ਨਾਲ ਇਹਨਾਂ ਪ੍ਰੋਬਲਮਸ ਨੂੰ ਤੋਂ ਬਾਹਰ ਆ ਸਕਦੇ ਹੋ, ਇਹਨਾਂ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹੋ। ਬਜਾਏ ਕਿ ਗੋਲੀ ਲੈ ਕੇ ਹੋਰ ਆਪਣੇ ਨੁਕਸਾਨ ਕਰਾਉਣ ਨਾਲੋਂ ਤੁਸੀਂ ਇਹਨਾਂ ਨੂੰ ਦੇਸੀ ਨੁਸਖਿਆਂ ਨੂੰ ਅਪਣਾਓ ਤੇ ਆਪਣੀ ਬਾਡੀ ਦੇ ਵਿੱਚੋਂ ਥਾਇਰਾਇਡ ਨਾਂ ਦੀ ਪ੍ਰੋਬਲਮ ਨੂੰ ਹਮੇਸ਼ਾ ਲਈ ਖਤਮ ਕਰਾਓ। ਦੇਖੋ ਜੀ, ਥਾਇਰਾਇਡ ਤੇ ਨਾਲ ਦੂਰ ਹੁੰਦਾ ਹੀ ਹੁੰਦਾ, ਨਾਲ ਇਹਦੇ ਆਪਾਂ ਮੋਟਾਪਾ ਵੀ ਦੂਰ ਹੋ ਜਾਏਗਾ, ਤੁਹਾਡੀ ਜੇ ਪੀਸੀਓਡੀ ਦੀ ਦਿੱਕਤ ਆ ਰਹੀ ਉਹ ਵੀ ਦੂਰ ਹੋਏਗੀ, ਜੇ ਤੁਹਾਨੂੰ ਬਾਂਝਪਨ ਦੀ ਪ੍ਰੋਬਲਮ ਹੈ ਉਹ ਵੀ ਤੁਹਾਡੀ ਦੂਰ ਹੋਏਗੀ, ਕਿਉਂਕਿ ਥਾਇਰਾਇਡ ਦੇ ਨਾਲ ਰਿਲੇਟਡ ਜਿਹੜੀਆਂ ਪ੍ਰੋਬਲਮਸ ਨਾਲ ਆਈਆਂ ਨੇ, ਜਿਹੜਾ ਇਨਡਾਈਜੈਸ਼ਨ ਵਾਲਾ ਸਿਸਟਮ ਹੈ ਤੁਹਾਡਾ ਉਹ ਵੀ ਦੂਰ ਹੋਏਗਾ। ਸੋ ਜਿੰਨੀਆਂ ਵੀ ਪ੍ਰੋਬਲਮਸ ਥਾਇਰਾਇਡ ਦੇ ਕਰਕੇ ਆ ਰਹੀਆਂ ਨੇ ਨਾਲ, ਉਹ ਵੀ ਮਲਟੀਪਲ ਜਿਹੜੇ ਫਾਇਦੇ ਨੇ ਇਹਦੇ ਹੋਣਗੇ।
ਹੂੰ,
ਹੁਣ ਫਰੂਕੀ ਸਾਹਿਬ, ਆਪਾਂ ਇਹਨੂੰ ਬਣਾਉਣ ਦਾ ਤਰੀਕਾ ਦੱਸੀਏ ਕਿ ਆਪਾਂ ਸਾਡੀਆਂ ਜਿਹੜੀਆਂ ਭੈਣਾਂ ਨੇ ਮੋਸਟਲੀ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਇਹ ਇਸ ਬਿਮਾਰੀ ਤੋਂ ਖਹਿੜਾ ਕਿੱਦਾਂ ਛੁਡਾ ਸਕਦੇ ਨੇ। From the very first day ਆਪਾਂ ਗੋਲੀ ਬੰਦ ਕਰਨ ਦੀ ਸਲਾਹ ਨਹੀਂ ਕਿਸੇ ਨੂੰ ਦਿੰਦੇ। ਗੋਲੀ ਬੰਦ ਕਰਨੀ ਆਪਾਂ ਟੈਸਟਾਂ ਤੋਂ ਬਾਅਦ, ਜਦੋਂ ਤੁਹਾਡੇ ਟੈਸਟ ਬਿਲਕੁਲ ਨਾਰਮਲ ਆ ਗਏ, ਉਹਦੇ ਇਨ ਬਿਟਵੀਨ ਤੁਸੀਂ ਨੁਸਖਾ ਵੀ ਯੂਜ਼ ਕਰ ਸਕਦੇ ਹੋ ਤੇ ਗੋਲੀ ਵੀ ਲੈ ਸਕਦੇ ਹੋ।
ਠੀਕ ਹੈ, ਠੀਕ ਹੈ।
ਗੋਲੀ ਉਦੋਂ ਬੰਦ ਕਰਨੀ ਜਦੋਂ ਤੁਹਾਡੇ ਡਾਕਟਰ ਸਾਹਿਬ ਤੁਹਾਨੂੰ ਕਹਿਣਗੇ ਵੀ ਤੁਹਾਨੂੰ ਹੁਣ ਥਾਇਰਾਇਡ ਨਹੀਂ ਹੈਗਾ, ਤੁਸੀਂ ਥਾਇਰਾਇਡ ਤੋਂ ਮੁਕਤ ਹੋ ਚੁੱਕੇ ਹੋ। ਉਦੋਂ ਡਾਕਟਰ ਸਾਹਿਬ ਦੇ ਕਹਿਣ ਤੇ ਗੋਲੀ ਬੰਦ ਕਰਨੀ। ਉਸਕਾ ਫਾਰਮੂਲਾ ਬਹੁਤ ਬੇਹੱਦ ਆਸਾਨ ਹੈ ਜੀ।
ਕਿਵੇਂ ਬਣੇਗਾ?
ਇਹ ਪਿਪਲੀ ਹੈ ਜੀ, ਪਿਪਲੀ ਆਪਾਂ ਪਿਪਲੀ
ਕੀ ਹੈ ਜੀ? ਅੱਛਾ, ਇਹ ਜਿਹੜੀਆਂ ਇਹ ਡੰਡੀਆਂ ਪਿਪਲੀ।
ਪਿਪਲੀ ਹਾਂ, ਇਹਨੂੰ ਪਿਪਲੀ ਕਹਿੰਦੇ ਨੇ।
ਅੱਛਾ, ਠੀਕ ਹੈ ਜੀ।
ਪਿਪਲੀ ਵੀ ਇੱਕ ਤਰ੍ਹਾਂ ਦਾ ਇੱਕ ਮਸਾਲਾ ਹੁੰਦਾ। ਆਮ ਤੌਰ ਤੇ ਬਾਜ਼ਾਰਾਂ ਦੇ ਵਿੱਚ ਸਾਡੀਆਂ ਭੈਣਾਂ ਨੂੰ ਇਹਦੇ ਬਾਰੇ ਪਹਿਲਾਂ ਹੀ ਪਤਾ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਆਲਰੇਡੀ ਯੂਜ਼ ਕਰ ਰਹੇ ਨੇ ਕਿਚਨ ਦੇ ਵਿੱਚ, ਆਹ ਹਰ ਇੱਕ ਕਿਚਨ ਦੇ ਵਿੱਚ।
ਹੂੰ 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 ਮਗਾ ਵੀ ਕਹਿ ਦਿੰਦੇ ਜੀ ਅਸੀਂ ਇਹਨਾਂ ਨੂੰ।
ਹਾਂ, ਮਗਾਂ ਵੀ ਕਹਿ ਦਿੰਦੇ ਜੀ, ਮਗਾਂ ਵੀ ਹੁੰਦੀਆਂ ਜੀ ਇਹ, ਤੇ ਤੁਹਾਨੂੰ ਆਰਾਮ ਨਾਲ ਮਿਲ ਜਾਣਗੀਆਂ ਬਾਜ਼ਾਰ।
ਹੂੰ, ਠੀਕ ਹੈ।
ਇਹਨਾਂ ਦਾ ਕੀ ਕੰਮ ਹੈ? ਜਿਹੜੀ ਗ੍ਰੰਥੀ ਅੰਦਰ ਫਰੀਜ਼ ਹੋਈ ਪਈ ਹੈ, ਠੰਡੀ ਹੋਈ ਪਈ ਹੈ, ਜਿਹਦੇ ਕਰਕੇ ਉਹ ਘੱਟ ਕੰਮ ਕਰ ਰਹੀ ਹੈ, ਕੋਈ ਵੀ ਗਰਮ ਚੀਜ਼ ਦੇਵਾਂਗੇ ਉਹਨਾਂ ਉਹ ਗ੍ਰੰਥੀ ਆਪਣਾ ਕੰਮ ਪੂਰਾ ਕਰਨਾ ਸ਼ੁਰੂ ਹੋ ਜਾਏਗੀ, ਉਹਨੂੰ ਇੱਕ ਐਨਰਜੀ ਮਿਲੇਗੀ, ਇੱਕ ਪਿੱਛੋਂ ਚਾਰਜ ਮਿਲੇਗਾ।
ਹੂੰ, ਠੀਕ ਹੈ,
ਠੀਕ ਹੈ, ਇਹ ਮਗਾ ਵੀ ਯੂਜ਼ ਕਰ ਲੈਣੀ ਹੈ ਆਪਾਂ। ਉਸ ਤੋਂ ਬਾਅਦ ਕਾਲੀ ਮਿਰਚ ਯੂਜ਼ ਕਰਨੀ ਹੈ।
ਠੀਕ ਹੈ,
ਕਾਲੀ ਮਿਰਚ ਵੀ ਥੋੜ੍ਹੀ ਜਿਹੀ ਤਸੀਰ ਦੇ ਵਿੱਚ ਗਰਮ ਹੁੰਦੀ ਹੈ, ਇਹ ਵੀ ਅੰਦਰ ਹੀਟ ਪ੍ਰੋਵਾਈਡ ਕਰਦੀ ਹੈ, ਪਲੱਸ ਇਹਨਾਂ ਦਾ ਇੱਕ ਕੰਬੀਨੇਸ਼ਨ ਬਹੁਤ ਪਿਆਰਾ। ਤੇ ਤੀਜੀ ਚੀਜ਼ ਇਹਦੇ ਵਿੱਚ ਆਪਾਂ ਪੰਜਾਬੀ 'ਚ ਸੁੱਕੇ ਹੋਏ ਅਦਰਕ ਨੂੰ ਸੁੰਡ ਕਹਿ ਦਿੰਦੇ ਹਾਂ, ਸੁੰਡ ਯੂਜ਼ ਕਰ ਸਕਦੇ ਹਾਂ ਆਪਾਂ ਇਹਦੇ ਵਿੱਚ।
ਠੀਕ ਹੈ। ਹੂੰ,
ਸੁੰਡ ਇਸ ਪ੍ਰਕਾਰ ਦੀ ਹੁੰਦੀ ਹੈ, ਬਾਜ਼ਾਰੋਂ ਬਣੀ ਬਣਾਈ ਇੱਦਾਂ ਹੀ ਇਸੇ ਫਾਰਮ ਦੇ ਵਿੱਚ ਮਿਲ ਜਾਂਦੀ ਹੈ। ਤੁਹਾਨੂੰ ਨਾ ਮਿਲੇ ਤਾਂ ਤੁਸੀਂ ਪੰਸਾਰੀ ਸਾਹਿਬ ਕੋਲ ਵੀ ਲੈ ਸਕਦੇ ਹੋ।
ਠੀਕ ਹੈ।
ਠੀਕ ਹੈ, ਆਹ ਤਿੰਨ ਚੀਜ਼ਾਂ ਹੋ ਗਈਆਂ। ਤਿੰਨਾਂ ਨੂੰ ਬਰਾਬਰ ਕੁਆਂਟੀਟੀ ਦੇ ਵਿੱਚ ਰੱਖ ਕੇ ਆਪਾਂ ਇਹਨਾਂ ਦਾ ਪਾਊਡਰ ਬਣਾਵਾਂਗੇ। ਤੇ ਇਹ ਜਿਹਨੂੰ ਤੁਸੀਂ ਦੁੱਧ ਕਹਿ ਰਹੇ ਸੀ, ਦੁੱਧ ਨਹੀਂ ਹੈਗਾ, ਇਹ ਲੱਸੀ ਹੈਗੀ ਹੈ ਜੀ, ਲੱਸੀ ਹੈਗੀ ਆ।
ਅੱਛਾ, ਲੱਸੀ ਹੈ। ਤੁਹਾਡੀ ਲੱਸੀ ਵੀ ਦੁੱਧ ਵਰਗੀ ਹੈ ਜੀ।
ਦੇਖੋ, ਅੱਜ ਕੱਲ੍ਹ ਕੋਈ ਵੀ ਚੀਜ਼ ਪਿਓਰ ਨਹੀਂ ਮਿਲਦੀ, ਸਾਡੇ ਕੋਲ ਹਰ ਚੀਜ਼ ਪਿਓਰ ਮਿਲੇਗੀ ਤੁਹਾਨੂੰ, ਤਾਂ ਸਾਡੀ ਲੱਸੀ ਵੀ ਤੁਹਾਨੂੰ ਦੁੱਧ ਵਰਗੀ ਲੱਗ ਰਹੀ, ਹੋਰ ਕੋਈ ਗੱਲ ਨਹੀਂ ਹੈਗੀ।
ਕਿਆ ਬਾਤ। <laughs> ਜੀ ਜੀ।
ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਬਰਾਬਰ ਰੱਖ ਕੇ ਜਦੋਂ ਅਸੀਂ ਪੀ ਲਾਂਗੇ ਤੇ ਇਹਦਾ ਇੱਕ ਬਹੁਤ ਫਾਈਨ ਪਾਊਡਰ ਤਿਆਰ ਹੋਏਗਾ।
ਹੂੰ। ਜੀ।
ਪਾਊਡਰ ਜਦੋਂ ਤਿਆਰ ਹੋ ਜਾਏਗਾ, ਆਪਾਂ ਜਿਹੜਾ ਪਾਊਡਰ ਹੈ ਉਹ ਚਿਮਚੇ ਦੀ ਡੰਡੀ ਦੇ ਨਾਲ ਯੂਜ਼ ਕਰਾਂਗੇ। ਹੁਣ ਆਪਾਂ ਤੁਹਾਨੂੰ ਇਹ ਲਾਈਵ ਬਣਾ ਕੇ ਦਿਖਾ ਰਹੇ ਹਾਂ।
ਕਿਆ ਬਾਤ। ਜੀ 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 ਜੀ।
ਦੇਖੋ, ਆ ਬਰਾਬਰ ਕੁਆਂਟੀਟੀ ਦੇ ਵਿੱਚ ਤੁਹਾਡੇ ਸਾਹਮਣੇ ਸਮਾਨ ਪਿਆ, ਉਹਨੂੰ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਗ੍ਰਾਈਂਡਰ ਦੇ ਵਿੱਚ ਪਾ ਰਹੇ ਹਾਂ।
ਹੂੰ।
ਆਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਮਗਾਂ ਪਾਈਆਂ, ਜਿਨ੍ਹਾਂ ਨੂੰ ਅਸੀਂ ਪਿਪਲੀ ਵੀ ਕਹਿੰਦੇ ਹਾਂ, ਆਹ ਇਹਦੇ ਵਿੱਚ ਪਾ ਚੁੱਕੇ ਹਾਂ। ਸੈਕਿੰਡ ਨੰਬਰ ਤੇ ਆਪਾਂ ਜਿਹੜੀ ਕਾਲੀ ਮਿਰਚ ਲਈ ਹੈ, ਇਹਨੂੰ ਵੀ ਅਸੀਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾਏ, ਆਹ ਤੱਕ ਤੁਹਾਡੇ ਸਾਹਮਣੇ ਪਾਉਂਦੇ ਪਏ ਜੀ। ਤੇ ਥਰਡ ਨੰਬਰ ਦੇ ਵਿੱਚ ਜਿਹੜਾ ਸੁੱਕਾ ਅਦਰਕ ਹੈ, ਜਿਹਨੂੰ ਅਸੀਂ ਸੁੰਡ ਕਹਿੰਦੇ ਆ, ਸੁੰਡ ਨੂੰ ਵੀ ਅਸੀਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾਤਾ।
ਹੂੰ।
ਪਾਊਡਰ ਦੇ ਵਿੱਚ ਇਹ ਸ਼ਿਓਰਟੀ ਨਹੀਂ ਹੁੰਦੀ ਵੀ ਜਿਹੜਾ ਤੁਸੀਂ ਪਾਊਡਰ ਕਹਿ ਕੇ ਲੈ ਕੇ ਆ ਰਹੇ ਹੋ ਇਹ ਵਾਕਈ ਉਹ ਪਾਊਡਰ ਹੈਗਾ ਜਾਂ ਨਹੀਂ ਹੈਗਾ, ਤੇ ਇਹਦੇ ਵਿੱਚ ਕੋਈ ਕੈਮੀਕਲ ਤੇ ਨਹੀਂ ਪਾਇਆ ਜਾਂ ਇਹਦੇ ਵਿੱਚ ਕੋਈ ਮਾੜੀ ਚੰਗੀ ਚੀਜ਼ ਤੇ ਨਹੀਂ ਇਸਤੇਮਾਲ ਕਰਤੀ।
ਠੀਕ ਹੈ। ਠੀਕ ਹੈ।
ਸੋ ਆਪਾਂ ਇਹ ਤੁਹਾਡੇ ਸਾਹਮਣੇ ਮਿਕਸੀ ਦੇ ਵਿੱਚ ਐਡ ਕਰ ਲਿਆ। ਆਪਾਂ ਹੁਣ ਮਿਕਸੀ ਚਲਾਵਾਂਗੇ।
ਹੂੰ।
ਆਹ ਦੇਖੋ ਜੀ, ਮਿਕਸੀ ਚੱਲ ਪਈ ਆਪਣੀ, ਤੇ ਆਹ ਹੁਣ ਫਾਈਨ ਪਾਊਡਰ ਜਿਹੜਾ ਆਪਣਾ ਤਿਆਰ ਹੋ ਰਿਹਾ, ਇਹ ਬਿਲਕੁਲ ਪਾਊਡਰ ਬਣ ਕੇ ਰੈਡੀ ਹੋ ਗਿਆ ਜੀ।
ਠੀਕ ਹੈ।
ਆਹ ਦੇਖੋ ਜੀ, ਆਹ ਸਾਡੇ ਕੋਲ ਪ੍ਰੋਡਕਟ ਤਿਆਰ ਹੋ ਗਿਆ।
ਹੂੰ, ਕਿਆ ਬਾਤ ਹੈ। ਤਾਂ ਫਰੈਗਨੈਂਸ ਬੜੀ ਸੋਹਣੀ ਆਉਣ ਲੱਗ ਗਈ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀ। ਇਹ ਹੁਣ ਦੇਖੋ ਜੀ, ਇਹ ਇੰਨਾ ਕੁ ਯੂਜ਼ ਕਰ ਸਕਦੇ ਆਪਾਂ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ।
ਬਸ ਇਹ।
ਚਿਮਚੇ ਦੀ ਡੰਡੀ ਦਾ ਪਿਛਲਾ ਹਿੱਸਾ ਇੰਨਾ ਕਵਰ ਕਰਨਾ, ਠੀਕ ਹੈ ਜੀ।
ਹੂੰ।
ਤੇ ਇਹ ਪਾਊਡਰ ਬਣਾ ਕੇ ਤੁਸੀਂ ਸਟੋਰ ਕਰ ਲੈਣਾ, ਇਹ ਤੁਹਾਡਾ ਘੱਟੋ ਘੱਟ ਹਫਤਾ ਦਸ ਦਿਨ ਚੱਲ ਜਾਣਾ।
ਜੀ।
ਇਹ ਆਪਾਂ ਦੁੱਧ ਲੱਸੀ ਦੇ ਵਿੱਚ ਆਪਾਂ ਇਹਨੂੰ ਐਡ ਕੀਤਾ ਜੀ,
ਠੀਕ ਹੈ।
ਆਹ ਲੱਸੀ ਦੇ ਵਿੱਚ ਐਡ ਕਰਕੇ ਤੇ ਇਹ ਸਾਡਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਹੈ।
ਠੀਕ ਹੈ। ਕਿਆ ਬਾਤ ਹੈ।
ਇਹ ਬਣ ਗਈ ਥਾਇਰਾਇਡ ਭਜਾਊ ਲੱਸੀ।
ਕਿਆ ਬਾਤ ਹੈ, ਕਿਆ ਬਾਤ ਹੈ।
ਥਾਇਰਾਇਡ ਦਾ ਗਲੈਂਡ ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰੇਗਾ, ਮੋਟਾਪੇ ਤੋਂ ਵੀ ਰਾਹਤ ਮਿਲੇਗੀ ਆਪਾਂ ਨੂੰ, ਇੰਡਾਈਜੈਸ਼ਨ ਤੋਂ, ਜਿਹੜਾ ਖਾਧਾ ਪੀਤਾ ਜਿਹੜਾ ਡਕਾਰ ਆਈ ਜਾਂਦੇ ਨੇ ਜਾਂ ਆਪਣਾ ਖਾਧਾ ਪੀਤਾ ਸਹੀ ਤਰੀਕੇ ਨਾਲ ਪਚਦਾ ਨਹੀਂ, ਮੋਟਾਪਾ ਆਈ ਜਾਂਦਾ, ਪੀਸੀਓਡੀ ਦੀ ਸਮੱਸਿਆ ਹੈਗੀ ਹੈ, ਫੇਸ਼ੀਅਲ ਹੇਅਰ ਆ ਜਾਂਦੇ ਨੇ, ਹਾਰਮੋਨ ਇੰਬੈਲੈਂਸ ਹੋ ਜਾਂਦੇ ਨੇ, ਹਾਰਮੋਨ ਦਾ ਸਿਸਟਮ ਸਾਰਾ ਜਿਹੜਾ ਜਿਹੜਾ ਹਾਰਮੋਨ ਕਰਕੇ ਆਪਾਂ ਨੂੰ ਟਰਬਲ ਆ ਰਹੀ ਹੈ ਸਪੈਸ਼ਲੀ ਇਨ ਫੀਮੇਲਸ, ਉਹ ਸਾਰਾ ਕੰਮ ਤੁਹਾਡਾ ਸ਼ਾਂਤ ਹੋਏਗਾ, ਬੜੇ ਵਧੀਆ ਤਰੀਕੇ ਨਾਲ ਹੋਏਗਾ।
ਹੂੰ। ਹੂੰ।
ਤੇ ਇਹ ਨੁਸਖਾ ਫਾਰਮੂਲਾ ਰੋਜ਼ ਤੁਹਾਨੂੰ ਬਣਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਬਣਾ ਕੇ ਕਿਸੇ ਟਾਈਟ ਕੰਟੇਨਰ ਦੇ ਵਿੱਚ, ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਸਟੋਰ ਕਰ ਲੈਣਾ।
ਠੀਕ ਹੈ।
ਤੁਹਾਡਾ ਹਫਤਾ ਦਸ ਦਿਨ ਜਿਹਦੇ ਨੇ ਮੁੱਕਣ ਵਾਲਾ ਹੋਏਗਾ, ਉਹਦੇ ਨਾਲ ਆਪਾਂ ਫੇਰ ਇਹਨੂੰ ਓਨਾ ਰੈਡੀ ਕਰ ਲੈਣਾ। ਦੇਖੋ ਜੀ, ਅਬਾਊਟ ਅੱਸੀ ਪਰਸੈਂਟ ਜਿਹੜੇ ਪੇਸ਼ੈਂਟ ਨੇ ਜਿਨ੍ਹਾਂ ਨੇ ਇਹ ਫਾਰਮੂਲਾ ਸਾਡਾ ਯੂਜ਼ ਕੀਤਾ ਹੋਇਆ, ਉਹ ਅੱਸੀ ਪਰਸੈਂਟ ਤਾਂ ਸਾਡੇ ਤੋਂ ਸੈਟੀਸਫਾਈਡ ਨੇ।
ਹੂੰ।
ਪਰ ਜਿੱਥੇ ਕੇਸ ਬਹੁਤ ਜ਼ਿਆਦਾ ਵਰਸਟ ਹੋ ਜਾਂਦਾ ਜਾਂ ਕਈ ਸਾਡੇ ਪੇਸ਼ੈਂਟ ਇੱਦਾਂ ਦੇ ਆ ਜਾਂਦੇ ਨੇ, ਉਹ ਕਹਿੰਦੇ ਜੀ ਸਾਡੇ ਕੋਲ ਚੀਜ਼ਾਂ ਪਈਆਂ ਨੇ ਘਰ, ਬਟ ਅਸੀਂ ਇਹ ਕਰਨਾ ਨਹੀਂ ਚਾਹੁੰਦੇ ਕਿਉਂਕਿ ਸਾਨੂੰ ਇੰਸਟੈਂਟ ਫਾਰਮੂਲਾ ਦਿਓ ਕੋਈ।
ਠੀਕ ਹੈ। ਹੂੰ ਠੀਕ ਹੈ।
ਫਿਰ ਉਹਦੇ ਲਈ ਸਾਡੇ ਕੋਲ ਮੈਡੀਸਨ ਹੁੰਦੀ ਹੈ, ਟਰੀਟਮੈਂਟ ਹੁੰਦੀ ਹੈ, ਬਹੁਤ ਵਾਜਬ ਰੇਟ ਤੇ ਉੱਤੇ ਹੁੰਦੀ ਹੈ, ਬੜਾ ਘੱਟ ਸਮਾਂ ਖਾਣੀ ਪੈਂਦੀ ਹੈ।
ਠੀਕ ਹੈ।
ਤਿੰਨ ਮਹੀਨੇ ਦਾ ਤੁਸੀਂ ਕਰ ਲਓ ਕੋਰਸ ਹੁੰਦਾ, ਬਹੁਤ ਕੇਸ ਵਿਗੜਿਆ ਤੇ ਚਾਰ ਮਹੀਨੇ ਲੱਗ ਜਾਂਦੇ ਨੇ, ਇਸ ਤੋਂ ਜ਼ਿਆਦਾ ਨਹੀਂ।
ਜੀ।
ਬਹੁਤ ਵਾਜਬ ਪੈਸਿਆਂ ਦੇ ਵਿੱਚ ਅਸੀਂ ਇਲਾਜ ਕਰਦੇ ਹਾਂ। ਜਿਹੜਾ ਵੀ ਕੋਈ ਵੀਰ ਭਰਾ ਜਾਂ ਸਾਡੀ ਕੋਈ ਭੈਣ ਇਲਾਜ ਕਰਾਉਣਾ ਚਾਹੇ, ਅਸੀਂ ਆਨਲਾਈਨ ਕੰਸਲਟੇਸ਼ਨ ਵੀ ਦਿੰਦੇ ਹਾਂ। ਆਨਲਾਈਨ ਦੇ ਵਿੱਚ ਤੁਸੀਂ ਆਏ ਵੀ ਤੁਸੀਂ ਕਿਤੇ ਬਾਹਰਲੀ ਕੰਟਰੀ 'ਚ ਬੈਠੇ ਹੋ, ਕੈਨੇਡਾ ਬੈਠੇ ਹੋ, ਅਮਰੀਕਾ ਬੈਠੇ ਹੋ, ਯੂਕੇ ਬੈਠੇ ਹੋ, ਕਿਸੇ ਵੀ ਕੰਟਰੀ 'ਚ ਬੈਠੇ ਹੋ, ਤੁਸੀਂ ਮੈਨੂੰ WhatsApp ਦੇ ਉੱਤੇ ਬੋਲ ਕੇ ਮੈਸੇਜ ਕਰੋਗੇ, ਤੁਸੀਂ ਮੈਨੂੰ ਦੱਸੋਗੇ ਵੀ ਮੈਨੂੰ ਆਹ ਟਾਈਮ ਸੂਟ ਕਰਦਾ, ਬਿਲਕੁਲ ਫ੍ਰੀ ਆਫ ਕਾਸਟ ਤੁਸੀਂ ਆਨਲਾਈਨ ਮੇਰੇ ਕੋਲ ਸਲਾਹ ਮਸ਼ਵਰਾ ਲੈ ਸਕਦੇ ਹੋ ਤੇ ਉਹਦੇ ਵਿੱਚ ਅਸੀਂ ਤੁਹਾਡਾ ਤੁਹਾਨੂੰ ਹੱਲ ਬਾਰੇ ਸਾਰਾ ਦੱਸਾਂਗੇ ਵੀ ਕਿੱਦਾਂ ਆਪਾਂ ਹੱਲ ਕਰਨਾ ਤੇ ਦਵਾਈ ਵੀ ਅਸੀਂ ਬਾਹਰ ਭੇਜ ਸਕਦੇ ਹਾਂ। ਦੇਖੋ, ਇੱਕ ਸੌ ਚੌਂਹਠ ਨੰਬਰ ਦੁਕਾਨ ਹੈ ਜੀ ਸਾਡੀ, ਬੱਸ ਸਟੈਂਡ ਦੇ ਕੋਲ, ਬੈਂਕ ਆਫ ਕਰਨਾਟਕਾ ਦੇ ਬਿਲਕੁਲ ਨਾਲ, ਬੱਸ ਸਟੈਂਡ ਜਲੰਧਰ ਦੇ ਉਤਰਦੇ ਸਾਰ ਬਿਲਕੁਲ ਨਾਲ ਹੀ ਹੈ ਜੀ। ਤੇ ਤੁਸੀਂ ਆ ਕੇ ਮੈਨੂੰ ਫੋਨ ਵੀ ਕਰ ਸਕਦੇ ਹੋ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹਰ ਰੋਜ਼ ਮਿਲਦੇ ਹਾਂ ਆਪਾਂ, ਤੇ ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ। ਦੇਖੋ ਜੀ, ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲ ਜਾਂਦਾ। ਤੁਸੀਂ ਇਹਨੂੰ ਲਗਾਤਾਰ ਇੱਕ ਮਹੀਨਾ ਵੀ ਯੂਜ਼ ਕਰ ਸਕਦੇ ਹੋ। ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੂੰ ਯੂਜ਼ ਕਰਦਿਆਂ ਸਾਰ ਇੰਸਟੈਂਟ ਫਾਇਦਾ ਨਹੀਂ ਹੁੰਦਾ, ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਸਹਿਜੇ ਸਹਿਜੇ ਫਰਕ ਪੈਂਦਾ।
ਹੂੰ
ਬਸ ਇਹਦੇ ਵਿੱਚ ਇੱਕੋ ਚੀਜ਼ ਦੀ ਲੋੜ ਹੁੰਦੀ ਹੈ ਤੁਹਾਡੇ ਪੇਸ਼ੈਂਸ ਦੀ, ਸਬਰ ਦੀ।
ਜੀ।
ਜੇ ਤੁਸੀਂ ਸਬਰ ਕਰਕੇ ਨੁਸਖਾ ਫਾਰਮੂਲਾ ਇਸਤੇਮਾਲ ਕਰੋਗੇ ਤੇ ਯਕੀਨ ਰੱਖ ਕੇ ਇਸਤੇਮਾਲ ਕਰੋਗੇ ਤੇ ਤੁਹਾਨੂੰ ਇਹਦਾ ਜ਼ਰੂਰ ਫਾਇਦਾ ਹੰਡਰਡ ਪਰਸੈਂਟ ਮਿਲੇਗਾ ਹੀ ਮਿਲੇਗਾ।